ਤੁਸੀਂ ਦੇਖਿਆ ਹੈਗਾ ਕਿ ਅਕਸਰ ਵੱਡੇ ਲਾਈਵ ਸ਼ੋਅ ਹੁੰਦੇ ਨੇ, ਸਟੇਜਾਂ ਲੱਗਦੀਆਂ ਤਾਂ ਕਲਾਕਾਰ ਗਾ ਰਿਹਾ ਹੁੰਦਾ, ਕੋਈ ਹਸਤੀ ਗਾ ਰਹੀ ਹੁੰਦੀ। ਤੁਹਾਨੂੰ ਪਤਾ ਹੋਏਗਾ ਕਿ ਉਹਦੇ ਪਿੱਛੇ ਇੱਕ ਮਜੀਸ਼ੀਅਨ ਹੁੰਦੇ ਨੇ, ਪੰਜ ਸੱਤ ਮਜੀਸ਼ੀਅਨ ਹੁੰਦੇ ਨੇ, ਕੋਈ ਢੋਲ ਵਜਾ ਰਿਹਾ ਹੁੰਦਾ, ਕੋਈ ਕੀਪੈਡ, ਕੋਈ ਤਬਲਾ, ਕੋਈ ਵੱਖ-ਵੱਖ ਤਰ੍ਹਾਂ ਦੇ ਜਿਹੜੇ ਇੰਸਟਰੂਮੈਂਟ ਆ ਉਹ ਵਜਾ ਰਹੇ ਹੁੰਦੇ। ਕਦੀ ਉਹਨਾਂ ਤੇ ਵੀ ਗੌਰ ਕੀਤਾ ਗਿਆ ਕਿ ਇਹਨਾਂ ਮਜੀਸ਼ੀਅਨ ਭਰਾਵਾਂ ਨੂੰ ਉਹਨਾਂ ਦਾ ਬਣਦਾ ਹੱਕ ਜਿਹੜਾ ਉਹ ਮਿਲ ਰਿਹਾ ਵਾ? ਕਿ ਜੋ ਇਹ ਇਹਨਾਂ ਕੋਲ ਸਿੱਖ ਕੇ ਵੀ ਜੋ ਇਹ ਕਮਾਈ ਜਿਹੜੀ ਆ ਉਨੀ ਮਿਲਦੀ ਆ ਜਿੰਨੀ ਇਹਨਾਂ ਨੇ ਮਿਹਨਤ ਕੀਤੀ ਆ? ਅਗਰ Singer ਵੱਡੀ ਵੱਡੀ ਕਮਾਈ ਕਰ ਰਹੇ ਨੇ, ਲੱਖਾਂ ਦੀ ਕਮਾਈ ਕਰ ਰਹੇ ਨੇ, ਕੀ ਇਹਨਾਂ ਨੂੰ ਉਨੀ ਕਮਾਈ ਮਿਲਦੀ ਆ? ਤਾਂ ਬੜੀ ਵੱਡੀਆਂ ਅੱਜ ਗੱਲਾਂ ਹੋਣ ਵਾਲੀਆਂ ਨੇ ਦਿਲ ਦੀਆਂ। ਵੀਡੀਓ ਨੂੰ ਜਿਹੜਾ ਨਾ ਐਂਡ ਤੱਕ ਜ਼ਰੂਰ ਸ਼ੇਅਰ ਕਰਿਓ। ਇਹ ਨਾ ਸੋਚੋ ਵੀ ਇਹ ਵੀਡੀਓ ਐਵੇਂ ਹੀ ਹੈ ਤੇ ਤਾਂ ਨੂੰ ਚੱਕਦੀ ਹੈ, ਸਕਰੋਲ ਕਰਦੀ ਹੈ, ਨੈਕਸਟ ਕਰਦੀ ਹੈ। ਵੱਡੀ ਗੱਲਬਾਤ ਆ, ਦਾਅਵੇ ਨਾਲ ਕਹਿਣਾ ਕਿਸੇ ਦਾ ਦਰਦ ਫੋਲੇਗੀ। ਪੰਜਾਬੀ ਆ ਨਾ ਆਪਾਂ, ਆਓ ਪੰਜਾਬੀ ਦੀ ਇੱਕ ਮਦਦ ਤਾਂ ਜ਼ਰੂਰ ਕਰੀਏ।
ਜੀ ਭਾਜੀ।
ਅੱਜ ਇੱਕ ਸਵਾਲਾਂ ਦੇ ਜਵਾਬ ਤੁਹਾਡੇ ਕੋਲ ਲਵਾਂਗੇ।
ਜੀ ਭਾਜੀ।
ਜੇ ਕੋ ਕੋਈ ਵੀ ਕਲਾਕਾਰ ਆ, ਕਿਸੇ ਵੀ ਕਲਾਕਾਰ ਦਾ ਅਸੀਂ ਨਾਮ ਨਹੀਂ ਲਵਾਂਗੇ।
ਹਾਂਜੀ।
ਕੋਈ ਕਲਾਕਾਰ ਅਗਰ ਲੱਖਾਂ ਦੀ ਪੇਮੈਂਟਾਂ ਲੈਂਦਾ ਆ, ਵੱਡੀ ਪੇਮੈਂਟ ਲੈਂਦਾ ਆ, ਤਾਂ ਉਨੀ ਕੀ ਸਾਡੇ ਮਜੀਸ਼ੀਅਨ ਭਰਾਵਾਂ ਨੂੰ ਵੀ ਦਿੰਦਾ ਆ ਕਿ ਜਾਂ ਗੁਜ਼ਾਰਾ ਆ, ਕਿ ਜਾਂ ਗੁਜ਼ਾਰਾ ਵੀ ਬਿਲਕੁਲ ਨਹੀਂ ਹੋ ਰਿਹਾ?
ਹਾਂਜੀ। ਸਾਡਾ ਭਾਜੀ ਚੱਕਰ ਇੱਦਾਂ ਵਾ ਕਿ ਸਾਡਾ ਤੇ ਹੱਕ ਨਹੀਂ ਭਾਜੀ ਸਾਨੂੰ ਮਿਲਦਾ, ਸਾਨੂੰ ਤੇ ਇੱਕ ਪਰਸੈਂਟ ਨਹੀਂ ਭਾਜੀ ਮਿਲਦਾ। ਜੇ Singer ਦੀ ਭਾਜੀ ਦਸ ਲੱਖ ਰੁਪਈਆ ਪੇਮੈਂਟ ਆ, ਸਾਨੂੰ ਪੰਜ ਹਜ਼ਾਰ ਰੁਪਈਆ ਦਿੰਦੇ ਭਾਜੀ। ਤੇ ਜੇ ਭਾਜੀ ਕਿਸੇ Singer ਦੀ ਲੱਖ ਰੁਪਈਆ ਵਾ, ਉਹ ਵੀ ਭਾਜੀ ਸਾਨੂੰ ਪੰਜ ਹਜ਼ਾਰ ਰੁਪਈਆ ਪੇਮੈਂਟ ਦੇ ਰਿਹਾ ਵਾ। ਸਾਡੇ ਵਾਸਤੇ ਭਾਜੀ ਸਗੋਂ ਜਿਹੜਾ ਲੱਖ ਰੁਪਏ ਵਾਲਾ ਉਹ ਜ਼ਿਆਦਾ ਵਧੀਆ ਵਾ ਕਿ ਸਾਡੀ ਮਿਹਨਤ ਤੇ ਭਾਜੀ ਸਾਨੂੰ ਦੇ ਰਿਹਾ ਨਾ। ਇਹ ਭਾਜੀ ਇਹ ਭਾਜੀ ਹੁਣ ਆਰਟਿਸਟ ਦੀ ਸੋਚ ਆ ਆਪਣੀ, ਅਸੀਂ ਕੀ ਕਰ ਸਕਦੇ।
ਕਿਉਂ ਜਿਹੜੀ ਪੇਮੈਂਟ ਜਿਹੜੀ ਉਹ ਨਹੀਂ ਦਿੰਦੇ ਪੂਰੀ?
ਅਸੀਂ ਤੇ ਭਾਜੀ ਚਲੋ ਜਿੰਨੇ ਜੋਗੇ ਹੁੰਦੇ ਆ, ਅਸੀਂ ਇਹ ਕਹਿੰਦੇ ਆ ਕਿ ਅਗਲੇ ਦਾ ਬੈਸਟ ਕਰਕੇ ਆਈਏ। ਭਾਜੀ ਸਾਨੂੰ ਤੇ ਕਿਸੇ ਵੇਲੇ ਇਹ ਟੈਨਸ਼ਨ ਹੁੰਦੀ ਹੈ, ਘਰੋਂ ਅਸੀਂ ਚੱਲ ਗਏ ਪ੍ਰੋਗਰਾਮ ਤੇ, ਭਾਜੀ ਪ੍ਰੋਗਰਾਮ ਤੇ ਕਿਤੇ ਬਾਰਿਸ਼ ਪੈ ਗਈ ਆ, Singer ਨੇ ਤੇ ਭਾਜੀ ਆਪਣੀ ਅੱਧੀ ਪੇਮੈਂਟ ਲੈ ਲਈ ਆ, ਪਰ ਸਾਨੂੰ ਨਹੀਂ ਨਾ ਭਾਜੀ ਅੱਗੇ ਦੇਣੀ ਉਹਨਾਂ ਨੇ।
ਕਈ ਵਾਰੀ ਇਦਾਂ ਤਾਂ ਨਹੀਂ ਹੁੰਦਾ ਕੋਈ ਲੜਾਈ ਟੈਂਟਾ ਹੋ ਗਿਆ, ਕੋਈ ਝਗੜਾ ਹੋ ਗਿਆ, ਉਦੋਂ ਵੀ ਕੈਂਸਲ ਹੋ ਗਿਆ ਪ੍ਰੋਗਰਾਮ, ਤਾਂ ਫਿਰ ਤੇ ਕਲਾਕਾਰ ਜੇ ਤੁਹਾਨੂੰ ਉਦਾਂ ਨਹੀਂ ਦੇਣ ਤਾਂ ਕਿਤੇ ਕਹਿੰਦਾ ਹੋਏਗਾ ਵੀ ਭਾਜੀ ਹੁਣ ਤਾਂ ਹੱਥ ਖੜਿਆ, ਹੁਣ ਨਹੀਂ ਮਿਲ ਸਕਦੀ, ਝਗੜਾ ਹੋ ਗਿਆ, ਮੇਰੀ ਕੀ ਗਲਤੀ?
ਹੁੰਦਾ ਭਾਜੀ, ਹੁੰਦਾ ਹੁੰਦਾ ਇੱਦਾਂ ਹੀ ਹੈ ਭਾਜੀ, ਇੱਦਾਂ ਹੀ ਹੈ ਭਾਜੀ ਬਹੁਤ।
ਤੇ ਫਿਰ ਤੇ ਤੁਸੀਂ ਤੁਸੀਂ ਨਾ ਕੰਨੂ ਭਾਜੀ ਅਰਦਾਸਾਂ ਹੀ ਕਰਦੇ ਹੋਗੇ ਪਰਮਾਤਮਾ ਅੱਗੇ ਵੀ ਅੱਜ ਮੀਂਹ ਨਾ ਪਵੇ ਜਾਂ ਕੋਈ ਲੜਾਈ ਨਾ ਹੋਵੇ ਜਾਂ ਪ੍ਰੋਗਰਾਮ ਕੋਈ ਕੈਂਸਲ ਨਾ ਹੋਵੇ, ਸਾਫ਼ ਸੁਥਰਾ ਹੋ ਜੇ।
ਸਾਡੇ 'ਚ ਏਕਤਾ ਨਹੀਂ ਹੈਗਾ, ਸਾਡੇ ਮਜੀਸ਼ੀਅਨ ਭਾਈਚਾਰੇ 'ਚ ਏਕਤਾ ਨਹੀਂ ਹੈਗਾ। ਜੇ ਭਾਜੀ ਸਾਡੇ ਸਾਰੇ ਭਰਾਵਾਂ 'ਚ ਏਕਤਾ ਹੋਵੇ ਨਾ, ਤੇ ਭਾਜੀ ਆਰਟਿਸਟ ਸਾਨੂੰ ਪੁੱਛ ਕੇ ਚੱਲੇ।
ਹੂੰ
ਭਾਜੀ ਜੇ ਮੈਂ ਇੱਕ ਆਰਟਿਸਟ ਨੂੰ ਮਨਾ ਕੀਤਾ, ਭਾਜੀ ਮੇਰੇ ਤੋਂ ਪਿੱਛੇ ਵੀਹ ਬੰਦੇ ਖੜੇ ਆ।
ਹੂੰ
ਜੇ ਮੈਂ ਦੋ ਹਜ਼ਾਰ ਲੈ ਰਿਹਾ, ਉਹਨਾਂ ਨੇ ਕਹਿਣਾ ਮੈਨੂੰ ਹਜ਼ਾਰ ਦੇ ਦਿਓ, ਪਰ ਮੈਨੂੰ ਲੈ।
ਦੇ ਨਹੀਂ ਸਕਦਾ, ਕਦੀ ਦਿੱਤੀ ਨਹੀਂ।
ਭਾਜੀ ਜਿੰਨੇ ਕੋਈ ਸਾਨੂੰ ਜਿੰਨੀ ਸਾਡੀ ਪੇਮੈਂਟ ਕੀਤੀ ਹੁੰਦੀ ਹੈ ਉਨੀ ਤੇ ਚਲੋ ਭਾਜੀ ਉਹਨਾਂ ਨੂੰ ਉੱਪਰੋਂ ਨਾਮ 'ਚੋਂ ਹੀ ਹੋ ਜਾਂਦੀ, ਉਹਨਾਂ ਨੂੰ ਨਾਮ 'ਚੋਂ ਹੀ ਹੋ ਜਾਂਦੀ ਹੈ।
ਹੂੰ
ਬਾਕੀ ਤੇ ਭਾਜੀ ਸਾਰੀ ਪੇਮੈਂਟ ਆਰਟਿਸਟ ਨੂੰ ਬਚਦੀ ਹੈ ਨਾ। ਅਸੀਂ ਇਹ ਨਹੀਂ ਕਹਿੰਦੇ ਕਿ ਭਾਜੀ ਤੁਸੀਂ ਦਸ ਲੱਖ ਲੈਂਦੇ ਤੇ ਸਾਨੂੰ ਲੱਖ ਰੁਪਈਆ ਦਿਓ, ਅਸੀਂ ਇਹ ਕਹਿੰਦੇ ਸਾਡਾ ਤੇ ਹੱਕ ਦਿਓ ਭਾਜੀ। ਅਸੀਂ ਭਾਜੀ ਇੰਨੀ ਮਿਹਨਤ ਕਰਦੇ ਹਾਂ, ਆਰਟਿਸਟ ਦਾ ਗਾਣਾ ਚੱਲਦਾ ਉਹ ਰਾਤੋਂ ਰਾਤ ਭਾਜੀ ਸਟਾਰ ਬਣ ਜਾਂਦਾ।
ਹੂੰ
ਆਪਾਂ
ਜਦੋਂ ਟੁੱਟਦਾ, ਹੁਣ ਤੁਸੀਂ ਕੰਮ ਹੀ ਇਹੋ ਕਰਦੇ ਹੋ।
ਜੀ ਭਾਜੀ।
ਕਈ ਵਾਰੀ ਹੁੰਦਾ ਸ਼ੋਅ ਨਹੀਂ ਆਂਦਾ, ਤਾਂ ਤੁਸੀਂ ਸ਼ੋਅ ਦੇ ਉੱਪਰ ਜਦੋਂ ਜਾਂਦੇ ਹੋ ਤਾਂ ਹੁੰਦਾ ਆਸ ਹੁੰਦੀ ਹੈ, ਘਰ 'ਚ ਸੌ ਖਰਚੇ ਆ, ਹਰ ਚੀਜ਼ ਦੇ ਖਰਚੇ ਹੁੰਦੇ।
ਹਾਂਜੀ। ਹਾਂਜੀ। ਹਾਂਜੀ ਭਾਜੀ।
ਅੱਗੇ ਜਾਂਦਿਆਂ ਨੂੰ ਪਤਾ ਲੱਗਾ ਉੱਥੇ ਮੀਂਹ ਪੈ ਗਿਆ ਜਾਂ ਲੜਾਈ ਹੋ ਗਈ ਆ, ਤਾਂ ਸ਼ੋਅ ਉੱਦਾਂ ਹੀ ਬੰਦ ਕਰਨਾ ਪਿਆ, ਕਮਾਈ ਨਹੀਂ ਹੋਈ, ਪੇਮੈਂਟ ਨਹੀਂ ਹੋਈ।
ਹਾਂਜੀ। ਹਾਂਜੀ।
ਤਾਂ ਖਾਲੀ ਹੱਥ ਜਦੋਂ ਆਵੇ, ਉਹ ਦਿਲ ਦੀ ਸੱਟ ਜਿਹੜੀ ਆ, ਤੁਸੀਂ ਵੀ ਸਮਝ ਸਕਦੇ, ਮੈਂ ਵੀ ਸਮਝ ਸਕਦਾ, ਸਾਡੇ ਵੀਰ ਜਿਹੜੇ ਭੈਣ ਭਰਾ ਵੀਡੀਓ ਦੇਖ ਰਹੇ ਉਹ ਵੀ ਸਮਝ ਸਕਦੇ।
ਜੀ ਭਾਜੀ।
ਕਿਹਨਾਂ ਕਿਹਨਾਂ ਸਿੰਗਰਾਂ ਦੇ ਨਾਲ ਜਿਹੜਾ ਵਾ ਉਹਨਾਂ ਦੇ ਪਿੱਛੇ ਜਿਹੜਾ ਬੈਕ ਇੰਸਟਰੂਮੈਂਟ ਉਹ ਵਜਾ ਚੁੱਕੇ ਹੋ?
ਮੈਂ ਭਾਜੀ ਸਾਬਰ ਕੋਟੀ ਸਾਹਿਬ ਉਸਤਾਦ ਜੀ, ਸਲੀਮ ਭਾਜੀ, ਰਣਜੀਤ ਬਾਵਾ ਜੀ, ਸਰਜੀਤ ਭੁੱਲਰ ਜੀ, ਵਡਾਲੀ ਬ੍ਰਦਰ ਲਖਵਿੰਦਰ ਵਡਾਲੀ ਜੀ ਦੇ ਨਾਲ ਮੈਂ ਕੰਮ ਕੀਤਾ ਤੇ ਕਾਫੀ ਸਮਾਂ ਮੈਂ ਜ਼ਿਆਦਾ ਰਣਜੀਤ ਬਾਵਾ ਜੀ ਦੇ ਨਾਲ ਬਿਤਾਇਆ ਭਾਜੀ।
ਹੂੰ
ਪੰਦਰਾਂ ਸਾਲ ਮੈਂ ਉਹਨਾਂ ਦੇ ਨਾਲ ਕੰਮ ਕੀਤਾ।
ਤੁਸੀਂ ਇੱਕ ਵਰਲਡ ਵਾਈਡ ਟੂਰ ਵੀ ਸੀ, ਉਹ ਵੀ ਲਾ ਕੇ ਆਏ ਸੀ ਆਪਣਾ, ਹਨਾ?
ਜੀ ਭਾਜੀ, ਹਾਂਜੀ ਭਾਜੀ, ਬਾਵਾ ਭਾਜੀ ਦੇ ਨਾਲ।
ਤਾਂ ਕਿੱਦਾਂ ਸਦਾ ਬਹਾਰ ਨੇ।
ਜੀ ਭਾਜੀ, ਜਿਹੜੇ ਵਧੀਆ ਆਰਟਿਸਟ ਆ ਭਾਜੀ, ਸਦਾ ਬਹਾਰ ਹੀ ਹੈ ਭਾਜੀ।
ਹੂੰ ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸੋ ਜਿੰਨੇ ਵੀ ਦਰਸ਼ਕ Viral Post India ਚੈਨਲ ਦੇ ਨਾਲ ਜੁੜ ਚੁੱਕੇ ਆ, ਸਾਡੇ ਵੱਲੋਂ ਕਰਦੇ ਆ ਜੀ ਬਹੁਤ ਬਹੁਤ ਸਵਾਗਤ। ਹੈਡਲਾਈਨ ਦੇਖੀ, ਥੰਬਨੇਲ ਦੇਖਿਆ, ਕੁਝ ਗੱਲਾਂ ਨੇ ਪੰਜਾਬੀ ਇੰਡਸਟਰੀ ਨੂੰ ਲੈ ਕੇ। ਤਾਂ ਵੱਡੀ ਗੱਲ ਹੈ ਕਿ ਸਾਡੀ ਪੰਜਾਬੀ ਇੰਡਸਟਰੀ ਬਹੁਤ ਉੱਪਰ ਤੱਕ ਮੱਲਾਂ ਮਾਰ ਰਹੀ ਹੈ। ਜਦੋਂ ਕੋਈ ਕਲਾਕਾਰ ਭਰਾ ਸਾਡਾ ਸਿੰਗਰ ਕੋਈ ਮਿਹਨਤ ਕਰਦਾ ਆ ਤਾਂ ਐਪਰੀਸ਼ੀਏਟ ਹੁੰਦਾ ਵਾ, ਕਰਨਾ ਵੀ ਬਣਦਾ, ਉਹਦੀ ਮਿਹਨਤ ਆ। ਤੁਸੀਂ ਦੇਖਿਆ ਹੈਗਾ ਕਿ ਅਕਸਰ ਵੱਡੇ ਲਾਈਵ ਸ਼ੋਅ ਹੁੰਦੇ ਨੇ, ਸਟੇਜਾਂ ਲੱਗਦੀਆਂ, ਤਾਂ ਕਲਾਕਾਰ ਗਾ ਰਿਹਾ ਹੁੰਦਾ, ਕੋਈ ਹਸਤੀ ਗਾ ਰਹੀ ਹੁੰਦੀ, ਤੁਹਾਨੂੰ ਪਤਾ ਹੋਏਗਾ ਕਿ ਉਹਦੇ ਪਿੱਛੇ ਇੱਕ ਮਜੀਸ਼ੀਅਨ ਹੁੰਦੇ ਨੇ, ਪੰਜ ਸੱਤ ਮਜੀਸ਼ੀਅਨ ਹੁੰਦੇ ਨੇ, ਕੋਈ ਢੋਲ ਵਜਾ ਰਿਹਾ ਹੁੰਦਾ, ਕੋਈ ਕੀਪੈਡ, ਕੋਈ ਤਬਲਾ, ਕੋਈ ਵੱਖ-ਵੱਖ ਤਰ੍ਹਾਂ ਦੇ ਜਿਹੜੇ ਇੰਸਟਰੂਮੈਂਟ ਆ ਉਹ ਵਜਾ ਰਹੇ ਹੁੰਦੇ। ਕਦੀ ਉਹਨਾਂ ਤੇ ਵੀ ਗੌਰ ਕੀਤਾ ਗਿਆ? ਸਿੰਗਰ ਅੱਜ ਅਧੂਰਾ ਆ ਉਹਨਾਂ ਦੇ ਬਿਨਾਂ। ਅਗਰ ਅਸੀਂ ਕੋਈ Song, ਕੋਈ ਗੀਤ ਤਿਆਰ ਕਰਦੇ ਤਾਂ ਉੱਥੇ ਵੀ ਸਾਨੂੰ ਇੰਸਟਰੂਮੈਂਟਾਂ ਦੀ ਲੋੜ ਪੈਂਦੀ ਹੈ, ਕਿਉਂਕਿ ਮਿਊਜ਼ਿਕ ਦੇਣਾ ਹੁੰਦਾ ਵਿੱਚ। ਕਿਸੇ ਉਸਤਾਦ ਲੋਕ ਕੋਲ ਜਾਂਦੇ ਹਾਂ ਅਸੀਂ ਕਲਾਕਾਰੀ ਸਿੱਖਣ ਲਈ, ਸੰਗੀਤ ਸਿੱਖਣ ਲਈ, ਤਾਂ ਉੱਥੇ ਵੀ ਮਿਊਜ਼ਿਕ ਦੀ ਇੰਸਟਰੂਮੈਂਟ ਦੀ ਲੋੜ ਪੈਂਦੀ ਹੈ। ਕੀ ਇਹਨਾਂ ਮਜੀਸ਼ੀਅਨ ਭਰਾਵਾਂ ਨੂੰ ਉਹਨਾਂ ਦਾ ਬਣਦਾ ਹੱਕ ਜਿਹੜਾ ਉਹ ਮਿਲ ਰਿਹਾ ਵਾ? ਕੀ ਜੋ ਇਹ ਇਹਨਾਂ ਕੁਝ ਸਿੱਖ ਕੇ ਵੀ ਜੋ ਇਹ ਕਮਾਈ ਜਿਹੜੀ ਆ ਉਨੀ ਮਿਲਦੀ ਹੈ ਜਿੰਨੀ ਇਹਨਾਂ ਨੇ ਮਿਹਨਤ ਕੀਤੀ ਹੈ? ਅਗਰ ਸਿੰਗਰ ਵੱਡੀ ਵੱਡੀ ਕਮਾਈ ਕਰ ਰਹੇ ਨੇ, ਲੱਖਾਂ ਦੀ ਕਮਾਈ ਕਰ ਰਹੇ ਨੇ, ਕੀ ਇਹਨਾਂ ਨੂੰ ਉਨੀ ਕਮਾਈ ਮਿਲਦੀ ਆ, ਓਨਾ ਮੁਆਵਜ਼ਾ ਮਿਲਦਾ ਹੈ? ਸੋ ਅੱਜ ਤੁਸੀਂ ਕੁਝ ਸ਼ਾਰਟ ਵੀ ਦੇਖੇ, ਅੱਜ ਵੱਡੀ ਗੱਲਬਾਤ ਜਿਹੜੀ ਕਰਾਂਗੇ ਅਸੀਂ ਇੱਕ ਇੰਡਸਟਰੀ ਦੇ ਐਸੀ ਸ਼ਖਸੀਅਤ ਨਾਲ ਕਰਾਂਗੇ ਜਿਨ੍ਹਾਂ ਨੇ ਤਕਰੀਬਨ ਅਠਾਰਾਂ ਸਾਲ ਹੋ ਗਏ ਨੇ ਇਸ ਇੰਡਸਟਰੀ ਦੇ ਵਿੱਚ। ਤਾਂ ਮੇਰੇ ਹਿਸਾਬ ਨਾਲ ਕੋਈ ਇਹੋ ਜਿਹਾ ਪੰਜਾਬੀ ਸਿੰਗਰ ਨਹੀਂ ਹੋਏਗਾ ਜਿਹਦੇ ਪਿੱਛੇ ਬੈਕ ਇੰਸਟਰੂਮੈਂਟ, ਡਰਮ ਜਾਂ ਕੀਪੈਡ ਨਾ ਵਜਾਇਆ ਹੋਵੇ। ਤਾਂ ਮੇਰੇ ਹਿਸਾਬ ਨਾਲ ਵੀ ਕੋਈ ਇਹੋ ਜਿਹਾ ਦੇਸ਼ ਵੀ ਨਹੀਂ ਹੋਵੇਗਾ ਜਿੱਥੇ ਇਹਨਾਂ ਨੇ ਟੂਰ ਨਾ ਲੱਗਾ ਹੋਵੇ, ਜਿੱਥੇ ਇਹਨਾਂ ਨੇ ਜਾ ਕੇ ਜਿਹੜਾ ਕਿਸੇ ਸਿੰਗਰ ਦੇ ਪਿੱਛੇ ਇੰਸਟਰੂਮੈਂਟ ਨਾ ਵਜਾਇਆ ਹੋਵੇ।
ਸੋ ਗੱਲਬਾਤ ਵੱਡੀ ਜਿਹੜੀ ਉਹ ਕਰ ਲੈਂਦੇ ਆ। ਪਿਛਲੇ ਲੰਬੇ ਸਮੇਂ ਤੋਂ ਅਠਾਰਾਂ ਸਾਲ ਤੋਂ ਇੰਡਸਟਰੀ ਦੇ ਵਿੱਚ ਜਿਹੜਾ ਪੰਜਾਬੀ ਸਿੰਗਰ ਦੇ ਜਿਹੜਾ ਬੈਕਗ੍ਰਾਉਂਡ ਪਿੱਛੇ ਮਿਊਜ਼ਿਕ ਇੰਸਟਰੂਮੈਂਟ ਦੇ ਪੱਖੋਂ ਜਿਹੜਾ ਕਾਰਜ ਦੀ ਸੇਵਾ ਕਰਨੇ, ਸਾਡੇ ਨਾਲ ਗੱਲਬਾਤ ਕਰ ਰਹੇ ਆ। ਸਾਡੇ ਕੋਲ ਅੱਜ ਮੌਜੂਦ ਨੇ ਕੰਨੂ ਭਾਜੀ। ਕੰਨੂ ਭਾਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਭਾਜੀ।
ਕਿਵੇਂ, ਠੀਕ ਹੋ ਭਾਜੀ?
ਹਾਂਜੀ, ਵਧੀਆ ਭਾਜੀ, ਠੀਕ ਠਾਕ ਜੀ।
ਕੰਨੂ ਭਾਜੀ, ਅਠਾਰਾਂ ਸਾਲ ਹੋ ਗਏ ਨੇ, ਪਤਾ ਨਹੀਂ ਲੱਗਾ ਕਿਵੇਂ ਸਮਾਂ ਬੀਤ ਗਿਆ।
ਜੀ ਭਾਜੀ।
ਤਾਂ ਕੱਲ੍ਹ ਕਹਿੰਦਾ ਬੰਦਾ ਕਹਿੰਦਾ ਕੱਲ੍ਹ ਦੀਆਂ ਗੱਲਾਂ ਸੀ ਆਪਣਾ।
ਹਾਂਜੀ ਹਾਂਜੀ।
ਕਦੀ ਸੋਚਿਆ ਸੀ ਆਪਣਾ ਵੀ ਪਰਮਾਤਮਾ ਅੱਜ ਜੀ ਵੀ ਜੁੜ ਜਾਣਗੇ, ਐਨੇ ਲੋਕ ਪਿਆਰ ਕਰਨ ਵਾਲੇ ਵੀ ਜੁੜ ਜਾਣਗੇ, ਜਿਹੜੇ ਲੋਕ ਸਿੰਗਰਾਂ ਨੂੰ ਜਿਹੜਾ ਟੀਵੀਆਂ 'ਚ ਦੇਖਦੇ ਰਹੇ, ਅੱਜ ਉਹਨਾਂ ਦੇ ਪਿੱਛੇ ਜਿਹੜਾ ਵਜਾਇਆ ਆਪਣਾ, ਕਦੀ ਸੋਚਿਆ ਸੀ?
ਜੀ ਭਾਜੀ। ਨਹੀਂ ਭਾਜੀ, ਮਤਲਬ ਭਾਜੀ ਸ਼ੁਰੂ ਤੋਂ ਘਰ ਦੇ ਹਾਲਾਤ ਹੀ ਕੁਛ ਇੱਦਾਂ ਦੇ ਸੀ, ਕਦੀ ਸੋਚਿਆ ਹੀ ਨਹੀਂ ਕਿ ਜੇ ਲਾ ਲਓ ਅਸੀਂ ਕੋਈ ਇੰਸਟਰੂਮੈਂਟ ਸਿੱਖ ਲਾਂਗੇ ਤੇ ਲੈ ਵੀ ਸਕਦੇ ਹਾਂ, ਕਿਉਂਕਿ ਭਾਜੀ ਜਿਹੜਾ ਇੰਸਟਰੂਮੈਂਟ ਮੈਂ ਸਿੱਖਿਆ ਉਹ ਬਹੁਤ ਮਹਿੰਗਾ ਸੀ ਭਾਜੀ।
ਹੂੰ ਹੂੰ
ਅਤੇ ਇਸ ਕਰਕੇ ਭਾਜੀ ਚਲੋ ਉਸ ਪਰਮਾਤਮਾ ਦਾ ਸ਼ੁਕਰਗੁਜ਼ਾਰ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਨੂੰ ਸੋਚ ਤੋਂ ਵੱਧ ਭਾਜੀ ਦਿੱਤਾ। ਵਧੀਆ ਆਰਟਿਸਟਾਂ ਨਾਲ ਭਾਜੀ ਸ਼ੁਰੂ ਤੋਂ ਕੰਮ ਕੀਤਾ, ਸਿੱਖ ਵੀ ਰਹੇ ਹਾਂ, ਕਰ ਵੀ ਰਹੇ ਹਾਂ ਭਾਜੀ, ਵਰਲਡ ਟੂਰ ਵੀ ਕੀਤਾ ਭਾਜੀ।
ਅੱਛਾ ਭਾਜੀ, ਕਿਹਨਾਂ ਕਿਹਨਾਂ ਸਿੰਗਰਾਂ ਦੇ ਨਾਲ ਜਿਹੜਾ ਵਾ ਤੁਸੀਂ ਅੱਜ ਤੱਕ ਜਿਹੜਾ ਵਾ ਗਾ ਚੁੱਕੇ ਹੋ ਜਾਂ ਉਹਨਾਂ ਦੇ ਪਿੱਛੇ ਜਿਹੜਾ ਬੈਕ ਇੰਸਟਰੂਮੈਂਟ ਉਹ ਵਜਾ ਚੁੱਕੇ ਹੋ?
ਮੈਂ ਭਾਜੀ ਸਾਬਰ ਕੋਟੀ ਸਾਹਿਬ ਉਸਤਾਦ ਜੀ, ਸਲੀਮ ਭਾਜੀ, ਰਣਜੀਤ ਬਾਵਾ ਜੀ, ਸਰਜੀਤ ਭੁੱਲਰ ਜੀ, ਵਡਾਲੀ ਬ੍ਰਦਰ ਲਖਵਿੰਦਰ ਵਡਾਲੀ ਜੀ ਦੇ ਨਾਲ ਮੈਂ ਕੰਮ ਕੀਤਾ ਅਤੇ ਕਾਫੀ ਸਮਾਂ ਮੈਂ ਜ਼ਿਆਦਾ ਰਣਜੀਤ ਬਾਵਾ ਜੀ ਦੇ ਨਾਲ ਬਿਤਾਇਆ ਭਾਜੀ।
ਹੂੰ
ਪੰਦਰਾਂ ਸਾਲ ਮੈਂ ਉਹਨਾਂ ਦੇ ਨਾਲ ਕੰਮ ਕੀਤਾ।
ਤੁਸੀਂ ਇੱਕ ਵਰਲਡ ਵਾਈਡ ਟੂਰ ਵੀ ਸੀ, ਉਹ ਵੀ ਲਾ ਕੇ ਆਏ ਸੀ ਆਪਣਾ, ਹਨਾ?
ਜੀ ਭਾਜੀ, ਹਾਂਜੀ ਭਾਜੀ, ਬਾਵਾ ਭਾਜੀ ਦੇ ਨਾਲ ਵਧੀਆ ਸੀ ਭਾਜੀ।
ਤਾਂ ਕਿੱਦਾਂ ਦਾ ਤਜਰਬਾ, ਕਿੱਦਾਂ ਦਾ, ਠੀਕ ਸੀ ਸਾਰਿਆਂ ਦੇ ਨਾਲ?
ਹਾਂਜੀ, ਬਹੁਤ ਵਧੀਆ, ਬੜਾ ਵਧੀਆ ਸਮਾਂ ਬਿਤਾਇਆ ਪੰਦਰਾਂ ਸਾਲ ਬਾਵੇ ਭਾਜੀ ਦੇ ਨਾਲ।
ਅੱਜ ਬੈਕ ਆਉਨੇ ਆ ਉਸੇ ਗੱਲ ਤੇ, ਅਠਾਰਾਂ ਸਾਲ ਦੀ ਮਿਹਨਤ ਕੀਤੀ ਆ।
ਜੀ ਭਾਜੀ।
ਅੱਜ ਇੱਕ ਸਵਾਲਾਂ ਦੇ ਜਵਾਬ ਤੁਹਾਡੇ ਕੋਲ ਲਵਾਂਗੇ।
ਜੀ ਭਾਜੀ।
ਜੇ ਕੋਈ ਕੋਈ ਵੀ ਕਲਾਕਾਰ ਆ, ਕਿਸੇ ਵੀ ਕਲਾਕਾਰ ਦਾ ਅਸੀਂ ਨਾਮ ਨਹੀਂ ਲਵਾਂਗੇ, ਕੋਈ ਕਲਾਕਾਰ ਅਗਰ ਲੱਖਾਂ ਦੀ ਪੇਮੈਂਟਾਂ ਲੈਂਦਾ ਆ, ਵੱਡੀ ਪੇਮੈਂਟ ਲੈਂਦਾ ਆ, ਤਾਂ ਉਨੀ ਕੀ ਸਾਡੇ ਮਜੀਸ਼ੀਅਨ ਭਰਾਵਾਂ ਨੂੰ ਵੀ ਦਿੰਦਾ ਆ ਕਿ ਜਾਂ ਗੁਜ਼ਾਰਾ ਆ, ਕਿ ਜਾਂ ਗੁਜ਼ਾਰਾ ਵੀ ਬਿਲਕੁਲ ਨਹੀਂ ਹੋ ਰਿਹਾ?
ਹਾਂਜੀ। ਜੀ ਭਾਜੀ। ਹਾਂਜੀ। ਸਾਡਾ ਭਾਜੀ ਚੱਕਰ ਇੱਦਾਂ ਵਾ ਕਿ ਸਾਡਾ ਤੇ ਹੱਕ ਨਹੀਂ ਭਾਜੀ ਸਾਨੂੰ ਮਿਲਦਾ, ਸਾਨੂੰ ਤੇ ਇੱਕ ਪਰਸੈਂਟ ਨਹੀਂ ਭਾਜੀ ਮਿਲਦਾ।
ਹੂੰ ਹੂੰ
ਜੇ ਸਿੰਗਰ ਦੀ ਭਾਜੀ ਦਸ ਲੱਖ ਰੁਪਈਆ ਪੇਮੈਂਟ ਆ, ਸਾਨੂੰ ਪੰਜ ਹਜ਼ਾਰ ਰੁਪਈਆ ਦਿੰਦੇ ਭਾਜੀ। ਅਤੇ ਜੇ ਭਾਜੀ ਕਿਸੇ ਸਿੰਗਰ ਦੀ ਲੱਖ ਰੁਪਈਆ ਵਾ, ਉਹ ਵੀ ਭਾਜੀ ਸਾਨੂੰ ਪੰਜ ਹਜ਼ਾਰ ਰੁਪਈਆ ਪੇਮੈਂਟ ਦੇ ਰਿਹਾ ਵਾ। ਸਾਡੇ ਵਾਸਤੇ ਭਾਜੀ ਸਗੋਂ ਜਿਹੜਾ ਲੱਖ ਰੁਪਏ ਵਾਲਾ ਉਹ ਜ਼ਿਆਦਾ ਵਧੀਆ ਵਾ ਕਿ ਸਾਡੀ ਮਿਹਨਤ 'ਤੇ ਭਾਜੀ ਸਾਨੂੰ ਦੇ ਰਿਹਾ ਨਾ।
ਕੰਨੂ ਭਾਜੀ, ਇਹ ਕਿੱਦਾਂ ਦਾ ਹੋ ਗਿਆ ਹਿਸਾਬ ਵੀ ਮਤਲਬ ਇੰਨੇ ਚਿਰ ਤੁਸੀਂ ਮਿਹਨਤ ਕੀਤੀ ਆਪਣਾ, ਇੰਨਾ ਸਿੱਖ ਕੇ ਆਏ ਆ, ਐਡੀ ਵੱਡੀ Music Industry ਆ, ਉਹਨਾਂ ਕਲਾਕਾਰਾਂ ਨੂੰ ਤੁਸੀਂ ਗਾਂਹ ਤਾਂ ਲੈ ਕੇ ਜਾਂਦੇ ਹੋ, ਉਹਨਾਂ ਤੋਂ ਬਿਨਾਂ ਕੋਈ ਮਿਊਜ਼ਿਕ ਪੂਰਾ ਨਹੀਂ ਹੁੰਦਾ।
ਜੀ ਭਾਜੀ। ਜੀ। ਜੀ ਭਾਜੀ।
ਤਾਂ ਜੇ ਉਹ ਉੱਦਾਂ ਗਾਣਗੇ ਤਾਂ ਲੱਗਣਾ ਜਿਵੇਂ ਸ਼ੇਰੋ ਸ਼ਾਇਰੀ ਕਰ ਰਹੇ ਆ, ਤਾਂ ਜਦੋਂ ਮਿਊਜ਼ਿਕ ਵੱਜਾ ਉਦੋਂ ਹੀ ਅੱਡੀ ਨੇ ਜ਼ੋਰ ਪਾਉਣਾ, ਉਦੋਂ ਅੱਡੀ ਦੇ ਤਾਂ ਨੱਚਿਆ ਤਾਂ ਫੇਰ ਹੀ ਜਾਂਦਾ ਵਾ, ਸੰਗੀਤ ਦੇ ਨਾਲ ਹੀ ਜਾਂਦਾ।
ਜੀ ਭਾਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ।
ਸੰਗੀਤ ਕਹਿੰਦੇ ਰੂਹ ਦੀ ਖੁਰਾਕ ਹੁੰਦਾ ਵਾ।
ਹਾਂਜੀ ਭਾਜੀ, ਹਾਂਜੀ।
ਪਰ ਭਾਜੀ ਉਹ ਫਿਰ ਕਿਉਂ ਇਦਾਂ ਕਰਦੇ ਆ, ਕਿਉਂ ਜਿਹੜੀ ਪੇਮੈਂਟ ਜਿਹੜੀ ਉਹ ਨਹੀਂ ਦਿੰਦੇ ਪੂਰੀ?
ਇਹ ਭਾਜੀ ਇਹ ਭਾਜੀ ਹੁਣ ਆਰਟਿਸਟ ਦੀ ਸੋਚ ਆ ਆਪਣੀ, ਅਸੀਂ ਕੀ ਕਰ ਸਕਦੇ। ਅਸੀਂ ਤੇ ਭਾਜੀ ਚਲੋ ਜਿੰਨੇ ਜੋਗੇ ਹੁੰਦੇ ਆ, ਅਸੀਂ ਇਹ ਕਹਿੰਦੇ ਹਾਂ ਕਿ ਅਗਲੇ ਦਾ ਬੈਸਟ ਕਰਕੇ ਆਈਏ। ਭਾਜੀ ਸਾਨੂੰ ਤੇ ਕਿਸੇ ਵੇਲੇ ਇਹ ਟੈਨਸ਼ਨ ਹੁੰਦੀ ਹੈ, ਘਰੋਂ ਅਸੀਂ ਚੱਲ ਗਏ ਪ੍ਰੋਗਰਾਮ 'ਤੇ, ਭਾਜੀ ਪ੍ਰੋਗਰਾਮ ਤੇ ਕਿਤੇ ਬਾਰਿਸ਼ ਪੈ ਗਈ ਆ, Singer ਨੇ ਤੇ ਭਾਜੀ ਆਪਣੀ ਅੱਧੀ ਪੇਮੈਂਟ ਲੈ ਲਈ ਆ, ਪਰ ਸਾਨੂੰ ਨਹੀਂ ਨਾ ਭਾਜੀ ਅੱਗੇ ਦੇਣੀ ਉਹਨਾਂ ਨੇ।
ਕਈ ਵਾਰੀ ਇਦਾਂ ਤਾਂ ਨਹੀਂ ਹੁੰਦਾ ਕੋਈ ਲੜਾਈ ਟੈਂਟਾ ਹੋ ਗਿਆ, ਕੋਈ ਝਗੜਾ ਹੋ ਗਿਆ, ਉਦੋਂ ਵੀ ਕੈਂਸਲ ਹੋ ਗਿਆ ਪ੍ਰੋਗਰਾਮ, ਤਾਂ ਫਿਰ ਤੇ ਕਲਾਕਾਰ ਜੇ ਤੁਹਾਨੂੰ ਉਦਾਂ ਨਹੀਂ ਦੇਣ ਤਾਂ ਕਿਤੇ ਕਹਿੰਦਾ ਹੋਏਗਾ ਵੀ ਭਾਜੀ ਹੁਣ ਤਾਂ ਹੱਥ ਖੜਿਆ, ਹੁਣ ਨਹੀਂ ਮਿਲ ਸਕਦੀ, ਝਗੜਾ ਹੋ ਗਿਆ, ਮੇਰੀ ਕੀ ਗਲਤੀ?
ਹੁੰਦਾ ਭਾਜੀ, ਹੁੰਦਾ ਹੁੰਦਾ ਇੱਦਾਂ ਹੀ ਆ ਭਾਜੀ, ਇੱਦਾਂ ਹੀ ਆ ਭਾਜੀ ਬਹੁਤ।
ਤੇ ਫਿਰ ਤੇ ਤੁਸੀਂ ਤੁਸੀਂ ਨਾ ਕੰਨੂ ਭਾਜੀ ਅਰਦਾਸਾਂ ਹੀ ਕਰਦੇ ਹੋਗੇ ਪਰਮਾਤਮਾ ਅੱਗੇ ਵੀ ਅੱਜ ਮੀਂਹ ਨਾ ਪਵੇ ਜਾਂ ਕੋਈ ਲੜਾਈ ਨਾ ਹੋਵੇ ਜਾਂ ਪ੍ਰੋਗਰਾਮ ਕੋਈ ਕੈਂਸਲ ਨਾ ਹੋਵੇ, ਸਾਫ਼ ਸੁਥਰਾ ਹੋ ਜੇ।
ਹਾਂਜੀ ਭਾਜੀ, ਸਹੀ ਗੱਲ ਆ ਭਾਜੀ, ਇੱਦਾਂ ਹੀ ਆ ਜੀ।
ਹੂੰ
ਭਾਜੀ ਅਸੀਂ ਤੇ ਕਿਸੇ ਵੇਲੇ ਢਾਬੇ ਤੇ ਵੀ ਗੱਡੀ ਖਿਲਾਰ ਲਈਏ ਨਾ ਤੇ ਆਪਣੀ ਮਰਜ਼ੀ, ਸਾਡੇ 'ਚ ਏਕਤਾ ਨਹੀਂ ਹੈਗਾ, ਸਾਡੇ ਮਜੀਸ਼ੀਅਨ ਭਾਈਚਾਰੇ 'ਚ ਏਕਤਾ ਨਹੀਂ ਹੈਗਾ। ਜੇ ਭਾਜੀ ਸਾਡੇ ਸਾਰੇ ਭਰਾਵਾਂ 'ਚ ਏਕਤਾ ਹੋਵੇ ਨਾ ਤੇ ਭਾਜੀ ਆਰਟਿਸਟ ਸਾਨੂੰ ਪੁੱਛ ਕੇ ਚੱਲੇ।
ਹੂੰ ਹੂੰ
ਭਾਜੀ ਜੇ ਮੈਂ ਇੱਕ ਆਰਟਿਸਟ ਨੂੰ ਮਨਾ ਕੀਤਾ, ਭਾਜੀ ਮੇਰੇ ਤੋਂ ਪਿੱਛੇ ਵੀਹ ਬੰਦੇ ਖੜੇ ਆ, ਜੇ ਮੈਂ ਦੋ ਹਜ਼ਾਰ ਲੈ ਰਿਹਾ, ਉਹਨਾਂ ਨੇ ਕਹਿਣਾ ਮੈਨੂੰ ਹਜ਼ਾਰ ਦੇ ਦਿਓ ਪਰ ਮੈਨੂੰ ਲੈ ਜਾਓ।
ਹੂੰ ਹੂੰ
ਇਹ ਸਾਡਾ ਭਾਜੀ ਭਾਈਚਾਰਾ ਨਹੀਂ ਹੈਗਾ ਮਜੀਸ਼ੀਅਨ ਭਰਾਵਾਂ ਦਾ।
ਤਾਂ ਇੱਕ ਤੁਹਾਡੇ ਪਿੱਛੇ ਬੋਰਡ ਵੀ ਲੱਗਾ ਸੀ, ਇੱਥੇ ਲਿਖਿਆ ਗਿਆ ਵਾ ਸੈਂਟਰ ਜੇਲ੍ਹ। ਸੈਂਟਰ ਜੇਲ੍ਹ ਅੰਮ੍ਰਿਤਸਰ 'ਚ ਵੀ ਤੁਸੀਂ ਗਾ ਚੁੱਕੇ ਹੋ, ਇਹ ਕਦੋਂ ਸੀ? ਇਸ ਬਾਰੇ ਦਰਸ਼ਕਾਂ ਨਾਲ ਕਿੱਦਾਂ ਜੇਲ੍ਹ ਦੇ ਵਿੱਚ ਕਿਸ ਕਲਾਕਾਰ ਦੇ ਨਾਲ ਇਹ ਤੁਸੀਂ ਜਿਹੜਾ ਪਿੱਛੇ ਮਜੀਸ਼ੀਅਨ ਵਜੋਂ ਵਜਾਇਆ, ਇਹ ਵੀ ਇੱਕ ਦਰਸ਼ਕਾਂ ਨਾਲ ਯਾਦਗਾਰੀ ਕੋਈ ਸਾਂਝੀ ਕਰੋ।
ਇਹ ਭਾਜੀ ਮੈਂ ਸਾਬਰਕੋਟੀ ਸਾਹਿਬ ਨਾਲ ਵਿਸਾਖੀ ਮੇਲਾ ਸੀ ਭਾਜੀ, ਉਦੋਂ ਭਾਜੀ ਮੈਂ ਦੋ ਹਜ਼ਾਰ ਤੇਈ 'ਚ ਗਿਆ, ਦੋ ਹਜ਼ਾਰ ਗਿਆਰਾਂ 'ਚ ਸੋਰੀ, ਹਾਂਜੀ ਦੋ ਹਜ਼ਾਰ ਗਿਆਰਾਂ 'ਚ ਗਿਆ ਸੀ ਤੇ ਉਦੋਂ ਭਾਜੀ ਲਾ ਕੇ ਆਏ ਸੀ ਤੇ ਉਹ ਜੇਲਰ ਸਾਹਿਬ ਨੇ ਉਦੋਂ ਭਾਜੀ ਸਨਮਾਨਿਤ ਕੀਤਾ ਸੀ।
ਹੂੰ ਗਿਆਰਾਂ ਲਿਖਿਆ, ਹਾਂਜੀ ਗਿਆਰਾਂ ਲਿਖਿਆ। ਹੂੰ ਸਾਰਿਆਂ ਨੂੰ।
ਜੀ ਭਾਜੀ।
ਸਾਬਰ ਕੋਟੀ ਸਾਹਿਬ ਦੀ ਕੋਈ ਗੱਲ ਕੋਈ ਵਧੀਆ ਲੱਗਦੀ ਹੋਵੇ, ਕੋਈ ਯਾਦ ਹੋਵੇ ਕੋਈ?
ਯਾਦ ਭਾਜੀ ਇੱਦਾਂ ਹੀ ਵਧੀਆ ਆਰਟਿਸਟ ਸੀ, ਅੱਜ ਵੀ ਯਾਦ ਕਰਦੇ ਹਾਂ ਉਹਨਾਂ ਨੂੰ।
ਸਦਾ ਬਹਾਰ ਨੇ।
ਜੀ ਭਾਜੀ, ਜਿਹੜੇ ਵਧੀਆ ਆਰਟਿਸਟ ਆ ਭਾਜੀ ਸਦਾ ਬਹਾਰ ਹੀ ਹੈ ਭਾਜੀ।
ਹੂੰ ਅੱਛਾ, ਇੱਕ ਚੀਜ਼ ਹੁੰਦੀ ਆ, ਹੁਣ ਗੱਲ ਤਾਂ ਇਹ ਚੱਲ ਹੀ ਪਈ ਆ, ਲੱਖਾਂ ਪੈਸੇ ਮਿਲਦੇ ਨੇ, ਇੱਕ ਪੇਮੈਂਟ ਮਿਲ ਗਈ, ਮੰਨ ਲਓ ਕਿਸੇ Singer ਨੂੰ ਸੱਤ ਲੱਖ, ਅੱਠ ਲੱਖ, ਦਸ ਲੱਖ ਦੀ ਪੇਮੈਂਟ ਮਿਲਣੀ ਆ, ਤਾਂ ਉਤੋਂ ਫਿਰ ਜਦੋਂ ਖੁਸ਼ ਨਾ ਜਿਹੜਾ ਵਾ ਜਿਨ੍ਹਾਂ ਦਾ ਗਾਣ ਗਏ ਉਹਨੇ ਵੀ ਖੁਸ਼ ਹੋ ਕੇ ਕਾਫੀ ਨੋਟ ਜਿਹੜੇ ਉੱਪਰ ਉਹਨਾਂ ਨੇ, ਉਹ ਵੀ ਕਲਾਕਾਰ ਕੋਈ ਹੋਣੀ ਆ।
ਜੀ ਭਾਜੀ। ਜੀ ਭਾਜੀ। ਹਾਂਜੀ। ਹਾਂਜੀ
ਜੇ ਤੁਹਾਨੂੰ ਵਰਾਏ ਨੋਟਾਂ ਤੋਂ ਹੀ ਦੇ ਦੇ ਆਪਣੀ ਬਿਨਾਂ ਪੇਮੈਂਟ ਛੇੜੇ, ਤਾਂ ਮੈਨੂੰ ਨਹੀਂ ਲੱਗਦਾ ਵੀ ਕੋਈ ਵੱਡਾ ਨੁਕਸਾਨ ਉਹਦਾ ਹੋਊਗਾ, ਉਹ ਤਾਂ ਖੁਸ਼ੀ ਆ, ਤਾਂ ਕੀ ਉਹ ਦੇ ਨਹੀਂ ਸਕਦਾ, ਕਦੀ ਦਿੱਤੀ ਨਹੀਂ।
ਭਾਜੀ, ਜਿੰਨੇ ਕੋਈ ਸਾਨੂੰ ਜਿੰਨੀ ਸਾਡੀ ਪੇਮੈਂਟ ਕੀਤੀ ਹੁੰਦੀ ਹੈ ਉਨੀ ਤੇ ਚਲੋ ਭਾਜੀ ਉਹਨਾਂ ਨੂੰ ਉੱਪਰੋਂ ਨਾਮ 'ਚੋਂ ਹੀ ਹੋ ਜਾਂਦੀ, ਉਹਨਾਂ ਨੂੰ ਨਾਮ 'ਚੋਂ ਹੀ ਹੋ ਜਾਂਦੀ ਹੈ।
ਹੂੰ
ਬਾਕੀ ਤੇ ਭਾਜੀ ਸਾਰੀ ਪੇਮੈਂਟ ਆਰਟਿਸਟ ਨੂੰ ਬਚਦੀ ਹੈ ਨਾ। ਅਸੀਂ ਇਹ ਨਹੀਂ ਕਹਿੰਦੇ ਕਿ ਭਾਜੀ ਤੁਸੀਂ ਦਸ ਲੱਖ ਲੈਂਦੇ ਤੇ ਸਾਨੂੰ ਲੱਖ ਰੁਪਈਆ ਦਿਓ, ਅਸੀਂ ਇਹ ਕਹਿੰਦੇ ਸਾਡਾ ਤੇ ਹੱਕ ਦਿਓ ਭਾਜੀ। ਅਸੀਂ ਭਾਜੀ ਇੰਨੀ ਮਿਹਨਤ ਕਰਦੇ ਹਾਂ, ਆਰਟਿਸਟ ਦਾ ਗਾਣਾ ਚੱਲਦਾ ਉਹ ਰਾਤੋਂ ਰਾਤ ਭਾਜੀ ਸਟਾਰ ਬਣ ਜਾਂਦਾ।
ਹੂੰ
ਆਪਾਂ ਫੇਰ ਭਾਜੀ ਉਦੋਂ ਮਿਹਨਤ ਕਰਕੇ ਅੱਜ ਵੀ ਪਿੱਛੇ ਆ, ਉਦੋਂ ਵੀ ਪਿੱਛੇ ਸੀ ਭਾਜੀ।
ਅੱਛਾ, ਮੇਰੇ ਪਿੱਛੇ ਨਾ ਇੱਕ ਫੋਟੋ ਹੈ, ਤੁਹਾਡੀ ਹੈ ਫੋਟੋ?
ਜੀ ਭਾਜੀ।
ਅੱਛਾ, CAMERAMAN ਭਰਾ ਨੂੰ ਕਹੂੰਗਾ, ਇਹ ਮਾਸਟਰ ਸਲੀਮ ਭਾਜੀ ਆ।
ਜੀ ਭਾਜੀ।
ਇਹ ਮਾਸਟਰ ਸਲੀਮ ਜੀ ਨਾਲ ਕਦੋਂ ਦੀ ਆ ਕੋਈ ਯਾਦਗਿਰੀ ਸਾਡੇ ਨਾਲ ਸਾਂਝੀ ਕਰੋ।
ਇਹ ਭਾਜੀ ਬਹੁਤ ਪੁਰਾਣੀ ਮੇਰੀ ਫੋਟੋ ਹੈ ਜੀ। ਮੈਂ
ਇਹ ਕਿੱਦਾਂ ਦੀ ਗੱਲ ਆ? ਸਲੀਮ ਸਾਹਿਬ ਨੇ ਬੁੱਲਾਂ ਨੂੰ ਹਨਾ, ਉਹ ਬੜੇ ਖੁਸ਼ ਦਿਲ ਨੇ ਸਲੀਮ ਜੀ।
ਹਾਂਜੀ ਭਾਜੀ, ਮੇਰਾ ਮਤਲਬ ਕਾਫੀ ਪਿਆਰ ਹੈ ਸਲੀਮ ਭਾਜੀ ਦੇ ਨਾਲ। ਮੈਂ ਚਲੋ ਉਹਨਾਂ ਕੋਲ ਸਿੱਖਿਆ ਵੀ ਆ, ਸਿੱਖ ਵੀ ਰਿਹਾ ਵਾਂ ਭਾਜੀ।
ਹੂੰ ਹੂੰ
ਉਹਨਾਂ ਨੇ ਤੇ ਭਾਜੀ ਮੈਨੂੰ ਇੰਨੀ ਆਫਰ ਦਿੱਤੀ ਹੈ ਕਿ ਤੇਰਾ ਜਦੋਂ ਵੀ ਦਿਲ ਪੁੱਤ ਕਰਦਾ ਵਾ ਤੂੰ ਮੇਰੇ ਗਰੁੱਪ 'ਚ ਕੰਮ ਕਰ ਸਕਦਾ ਵਾ।
ਪਹਿਲਾਂ ਗਾਇਆ ਕਿਹਦੇ ਨਾਲ ਸੀ?
ਮੈਂ ਮਤਲਬ ਭਾਜੀ ਇਹਨਾਂ ਦੇ ਨਾਲ ਹੀ ਪਲੇ ਕੀਤਾ ਸੀ।
ਅੱਛਾ, ਸਲੀਮ ਜੀ ਦੇ ਨਾਲ ਹੀ ਗਾਇਆ ਸੀ।
ਜੀ ਭਾਜੀ।
ਅੱਛਾ ਭਾਜੀ, ਏਕਤਾ ਦੀ ਵੈਸੇ ਗੱਲ ਕੀਤੀ ਸੀ, ਆਪਣਾ ਸਿੱਖੇ ਹੋਏ ਕਿੰਨੇ ਕੁ ਆਉਂਦੇ ਨੇ ਸਟੇਜ ਦੇ ਉੱਪਰ, ਕਿ ਜਾਂ ਬਿਲਕੁਲ ਸਿੱਖੇ ਹੋਏ ਨਹੀਂ ਆਉਂਦੇ, ਕਿ ਜਾਂ ਕਿਸਮਤ ਦਾ ਲਿਹਾਜ਼ਾ ਹੀ ਆ? ਕਈ ਤਾਂ ਸਿੱਖਦੇ ਵੀ ਆ, ਕਿਉਂਕਿ ਅਸੀਂ ਕਈ ਕਿਸੇ ਲੈਜੈਂਡ ਸਿੰਗਰ ਨੂੰ ਪੁੱਛਿਆ, ਇੰਟਰਵਿਊ ਕੀਤੀ ਸੀ, ਅਸੀਂ ਕਿਹਾ ਭਾਜੀ ਕਿੰਨਾ ਸਿੱਖਿਆ, ਕਹਿੰਦਾ ਨੌ ਦੀ ਮੈਲ ਜਿੰਨਾ ਸਿੱਖਿਆ, ਤਾਂ ਸਿੱਖ ਵੀ ਰਹੇ ਆ।
ਜੀ ਭਾਜੀ। ਹਾਂਜੀ
ਤਾਂ ਇਹ ਬੜਾ ਵੱਡਾ ਤਖਜ਼ਾ ਹੁੰਦਾ ਵਾ, ਹਨਾ?
ਭਾਜੀ, ਕਈ ਆਰਟਿਸਟਾਂ ਨੂੰ ਤੇ ਨੌਲੇਜ ਹੀ ਨਹੀਂ ਹੈਗੀ ਇਸ ਚੀਜ਼ ਦੀ, ਸੰਗੀਤ ਦੀ।
ਹੂੰ ਹੂੰ
ਤੇ ਜਿਹੜੇ ਬੰਦੇ ਨੂੰ ਭਾਜੀ ਨੌਲੇਜ, ਜਿਹੜਾ ਤੇ ਸਿੱਖਿਆ ਪੁੱਛਿਆ ਹੋਊਗਾ, ਉਹਨੂੰ ਕਦਰ ਹੋਏਗੀ ਭਾਜੀ ਮਿਊਜੀਸ਼ੀਅਨ ਦੀ ਵੀ, ਆਰਟਿਸਟ ਦੀ ਵੀ। ਭਾਜੀ ਕਈ ਸਾਡੇ ਸਿੰਗਰ ਸਟੇਜ ਤੇ ਆਉਂਦੇ ਆ, ਬੜੇ ਵੱਡੇ ਸਿੰਗਰ, ਮੈਂ ਨਾਮ ਨਹੀਂ ਲੈਣਾ ਭਾਜੀ, ਉਹ ਸਾਡੇ ਸਾਜ਼ਾਂ ਨੂੰ ਮੱਥਾ ਨਹੀਂ ਟੇਕਦੇ।
ਅੱਛਾ।
ਸਾਨੂੰ ਤੇ ਚਲੋ ਬੜੀ ਦੂਰ ਦੀ ਗੱਲ ਆ ਬਣਾ ਬੁਲਾਉਣਾ, ਸਾਡੇ ਸਾਜ਼ਾਂ ਨੂੰ ਨਹੀਂ ਭਾਜੀ ਕਦੀ ਉਹਨਾਂ ਨੇ ਆ ਕੇ ਮੱਥਾ ਟੇਕਿਆ।
ਹੂੰ ਆ ਤੇ ਕਈ ਮੈਂ ਵੇਖਿਆ ਜਿਵੇਂ ਬੜੇ ਕਲਾਕਾਰ ਨੇ, ਹਨਾ?
ਤੇ ਕਈ ਭਾਜੀ ਜਿਹੜੇ ਸਗੋਂ ਜਿਨ੍ਹਾਂ ਨੂੰ ਨਹੀਂ ਆਂਦਾ, ਉਹ ਸਾਡੀ ਜ਼ਿਆਦਾ ਰਿਸਪੈਕਟ ਕਰਦੇ ਆ, ਸਾਡੇ ਇੰਸਟਰੂਮੈਂਟ ਦੀ ਵੀ ਰਿਸਪੈਕਟ ਕਰਦੇ ਆ।
ਹੂੰ ਆ ਤੂੰ ਤਾਂ ਖੁਸ਼ੀ ਹੁੰਦੀ ਮਨ ਨੂੰ ਕਿਤਨੇ, ਫਿਰ ਡਬਲ ਜੋਸ਼ ਆ ਜਾਂਦਾ।
ਖੁਸ਼ੀ ਹੁੰਦੀ ਭਾਜੀ ਮਨ। ਹਾਂਜੀ ਭਾਜੀ, ਜ਼ਰੂਰ।
ਅੱਛਾ, ਵੱਡਾ ਸਵਾਲ ਆ, ਵੱਡਾ ਸਵਾਲ ਆ, ਮੈਂ ਐਡ ਕਰ ਲੈਣਾ। ਇਦਾਂ ਦਾ ਫਿਰ ਦਿਲ ਜੋ ਟੁੱਟਦਾ, ਹੁਣ ਤੁਸੀਂ ਕੰਮ ਹੀ ਇਹੋ ਕਰਦੇ ਹੋ, ਕਈ ਵਾਰੀ ਹੁੰਦਾ ਸ਼ੋਅ ਨਹੀਂ ਆਂਦਾ, ਤਾਂ ਤੁਸੀਂ ਸ਼ੋਅ ਦੇ ਉੱਪਰ ਜਦੋਂ ਜਾਂਦੇ ਹੋ ਤਾਂ ਹੁੰਦਾ ਆਸ ਹੁੰਦੀ ਹੈ, ਘਰ 'ਚ ਸੌ ਖਰਚੇ ਆ, ਹਰ ਚੀਜ਼ ਦੇ ਖਰਚੇ ਹੁੰਦੇ, ਅੱਗੇ ਜਾਂਦਿਆਂ ਨੂੰ ਪਤਾ ਲੱਗਾ ਉੱਥੇ ਮੀਂਹ ਪੈ ਗਿਆ ਜਾਂ ਲੜਾਈ ਹੋ ਗਈ ਆ, ਤਾਂ ਸ਼ੋਅ ਉੱਦਾਂ ਹੀ ਬੰਦ ਕਰਨਾ ਪਿਆ, ਕਮਾਈ ਨਹੀਂ ਹੋਈ, ਪੇਮੈਂਟ ਨਹੀਂ ਹੋਈ, ਤਾਂ ਖਾਲੀ ਹੱਥ ਜਦੋਂ ਆਵੇ, ਉਹ ਦਿਲ ਦੀ ਸੱਟ ਜਿਹੜੀ ਆ, ਤੁਸੀਂ ਵੀ ਸਮਝ ਸਕਦੇ, ਮੈਂ ਵੀ ਸਮਝ ਸਕਦਾ, ਸਾਡੇ ਵੀਰ ਜਿਹੜੇ ਭੈਣ ਭਰਾ ਵੀਡੀਓ ਦੇਖ ਰਹੇ ਉਹ ਵੀ ਸਮਝ ਸਕਦੇ, ਬੜੀ ਦਿਲ ਨੂੰ ਸੱਟ ਲੱਗਦੀ ਹੈ।
ਜੀ ਭਾਜੀ। ਹਾਂਜੀ। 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 ਹਾਂਜੀ ਭਾਜੀ। ਹਾਂਜੀ। ਹਾਂਜੀ। ਜੀ ਭਾਜੀ।
ਕਿੱਦਾਂ ਦਾ ਲੱਗਦਾ ਉਦੋਂ?
ਲੱਗਦੀ ਹੈ ਭਾਜੀ। ਭਾਜੀ ਲੱਗਦਾ, ਇਸ ਕਰਕੇ ਦੁੱਖ ਲੱਗਦਾ ਵਾ ਕਿ ਕਲਾਕਾਰ ਤੇ ਭਾਜੀ ਆਪਣੀ ਪੇਮੈਂਟ ਅੱਧੀ ਪਵਾ ਲੈਂਦੇ ਆ, ਤੇ ਉਹਨਾਂ ਨੇ ਭਾਜੀ ਜਦੋਂ ਅਸੀਂ ਪ੍ਰੋਗਰਾਮ ਨਹੀਂ ਹੋਇਆ ਸਾਨੂੰ ਕਹਿ ਦੇਣਾ ਵਾ ਕਿ ਹੁਣ ਮੈਂ ਵੀ ਕੀ ਕਰ ਸਕਦਾ ਵਾਂ।
ਹੂੰ ਹੂੰ
ਇਸ ਕਰਕੇ ਭਾਜੀ ਉਹਨਾਂ ਪ੍ਰੋਗਰਾਮ ਤੋਂ ਨਹੀਂ ਮਨ ਦੁਖਦਾ, ਜਦੋਂ ਉਹ ਆਰਟਿਸਟ ਭਾਜੀ ਇੰਨੀ ਗੱਲ ਕਹਿੰਦਾ ਫਿਰ ਜ਼ਿਆਦਾ ਮਨ ਦੁਖਦਾ, ਕਿਉਂਕਿ ਅੱਧੀ ਪੇਮੈਂਟ ਤੇ ਭਾਜੀ ਪਹਿਲਾਂ ਲੈ ਲੈਂਦੇ ਕਲਾਕਾਰ, ਇਸ ਕਰਕੇ ਮਨ ਦੁਖਦਾ ਭਾਜੀ।
ਹੂੰ ਹੂੰ ਤੁਸੀਂ ਕਿਸੇ ਗੀਤਾਂ ਦੇ ਵਿੱਚ ਵੀ ਮਿਊਜ਼ਿਕ ਦੇ ਚੁੱਕੇ? ਮੈਂ ਪਿੱਛੇ ਤੁਹਾਡੇ ਦੇਖ ਰਿਹਾ ਕਾਫੀ ਤਸਵੀਰਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਆਪਣਾ, ਤਾਂ ਜਿਹਦੇ ਵਿੱਚ ਤੁਸੀਂ ਕਾਫੀ ਗੀਤਾਂ ਦੇ ਮਿਊਜ਼ਿਕ ਵੀ ਦਿੱਤਾ ਵਾ, ਉਸ ਬਾਰੇ ਵੀ ਦੱਸੋ।
ਜੀ ਭਾਜੀ। ਜੀ ਭਾਜੀ। ਭਾਜੀ ਮੈਂ ਮੇਰੇ ਵੱਡੇ ਬ੍ਰਦਰ ਆ ਕਾਕੇ ਭਾਜੀ, ਤੇਜਿੰਦਰ ਕਾਕਾ ਜੀ, ਉਹਨਾਂ ਦਾ ਸਟੂਡੀਓ ਆਪਣਾ, ਉੱਥੇ ਭਾਜੀ ਮੈਂ ਪੈਡ ਪਲੇ ਕਰਦਾ ਉਹਨਾਂ ਦੇ ਸਟੂਡੀਓ ਦੇ ਵਿੱਚ।
ਹੂੰ ਹੂੰ
ਜਿੱਦਾਂ ਕਾਫੀ ਭੇਟਾਂ ਵੀ ਆਈਆਂ ਵਾ, ਕਾਫੀ ਭਾਜੀ ਨੇ ਗਾਣੇ ਵੀ ਕੀਤੇ ਆ, ਫਿਰ ਉੱਥੇ ਭਾਜੀ ਮੈਂ ਵਰਕ ਕਰਦਾ ਜੀ।
ਹੂੰ
ਜੀ।
ਚਲੋ ਇਹ ਗੱਲ ਤੁਹਾਡੀ ਜ਼ਰੂਰ ਪਹੁੰਚਾਈ ਜਾਏਗੀ ਮੇਰੇ ਵੀਰੋ। ਵੱਡੀ ਗੱਲ ਵਾ, ਗੱਲਬਾਤ ਇਹ ਵੱਡੀ ਹੈਗੀ ਆ, ਵੱਡੀ ਇਸ ਕਰਕੇ ਆ ਕਿੰਨੇ ਸੋਹਣੇ ਮਿਹਨਤੀ ਵੀਰ ਨੇ ਜਿਨ੍ਹਾਂ ਨੇ ਆਪਣਾ ਗਲਤ ਦਿਸ਼ਾ ਨੂੰ ਨਹੀਂ ਗਏ, ਚੰਗੀ ਜਿਹੜੀ ਆ ਸੰਗੀਤ ਨੂੰ ਸਿੱਖਿਆ, ਇੰਸਟਰੂਮੈਂਟ ਸਿੱਖੇ। ਤਾਂ ਕਹਿੰਦੇ ਜੇ ਪੰਜ ਘੰਟੇ ਕਿਸੇ ਕਲਾਕਾਰ ਦੀ ਮਿਹਨਤ ਲੱਗ ਰਹੀ ਨਾ ਪਸੀਨੇ 'ਚ, ਤੇ ਓਨੀ ਇਹਨਾਂ ਦੀ ਮਿਹਨਤ ਵੀ ਤੇ ਓਨਾ ਇਹਨਾਂ ਦਾ ਜ਼ੋਰ ਵੀ ਲੱਗ ਰਿਹਾ ਹੁੰਦਾ। ਕਿਤੇ ਪਿੱਛੇ ਨੂੰ ਇਹਨਾਂ ਦੇ ਵੱਲ ਵੀ ਝਾਤੀ ਮਾਰਿਓ। ਤਾਂ ਚਲਦੀ ਚਲਦੀ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ, ਅਸਲ ਵੀਡੀਓ ਹੁੰਦੀ ਹੈ ਜਿਹੜੇ ਸ਼ੇਅਰ ਕਰਨ ਵਾਲੀ। ਅੱਛਾ ਭਾਜੀ, ਵਾਪਸੀ ਫਿਰ ਕਰਦੇ ਹਾਂ ਆਪਣਾ।
ਜੀ ਭਾਜੀ।
ਕਾਫੀ ਕਲਾਕਾਰਾਂ ਦੇ ਵਿੱਚ ਗਾ ਵੀ ਚੁੱਕੇ ਹੋ, ਕਾਫੀ ਦਿਲਾਂ ਦੇ ਚੰਗੇ ਵੀ ਹੁੰਦੇ ਨੇ।
ਜੀ।
ਕਦੇ ਕਿਸੇ ਜੀ ਨੇ ਕਿਹਾ ਹੋਵੇ ਵੀ ਸਾਡੀ ਕਲਾਕਾਰ ਭਰਾ ਨਾਲ ਫੋਟੋ ਫੋਟੋ ਕਰਾ, ਤੁਸੀਂ ਤਾਂ ਨਾਲ ਹੀ ਰਹਿੰਦੇ ਹੋ, ਤੁਸੀਂ ਤਾਂ ਮਿਲਦੇ ਗਿਲਦੇ ਰਹਿੰਦੇ ਹੋ, ਤਾਂ ਉਹ ਕਲਾਕਾਰ ਜਦੋਂ ਭਰਾ ਸਾਡੇ ਹੁੰਦੇ ਆ ਤੇ ਉਹਨਾਂ ਹੁੰਦਾ ਵੀ ਤੁਸੀਂ ਸਟੇਟਸ ਲਾਤਾ ਵੀ ਅੱਜ ਆਹ ਸਿੰਗਰ ਨੂੰ ਮਿਲੇ, ਇਹਨੂੰ ਮਿਲੇ, ਤਾਂ ਰਿਸ਼ਤੇਦਾਰ ਭੈਣ ਭਰਾ ਨੂੰ ਯਾਰ ਦੋਸਤ ਨੂੰ ਹੁੰਦਾ ਵੀ ਬੜੇ ਕਲਾਕਾਰਾਂ ਨੂੰ ਮਿਲੇ, ਬੜੀ ਵੱਡੀ ਗੱਲ ਆ।
ਜੀ ਭਾਜੀ। ਹਾਂਜੀ। ਜੀ ਭਾਜੀ। ਹਾਂਜੀ। ਹਾਂਜੀ ਭਾਜੀ। ਹਾਂਜੀ।
ਪਰ ਕਈ ਵਾਰੀ ਹੁੰਦਾ ਵੀ ਕਈ ਮਿਲ ਕੇ ਵੀ ਨਹੀਂ ਗਏ, ਜਾਂ ਕਿਸੇ ਨੇ ਮੈਨੇਜਮੈਂਟ ਨੂੰ ਕਹਿ ਤਾ ਮੈਨੇਜਰ ਨੂੰ ਵੀ ਇਹਨਾਂ ਸਿੱਧੀ ਪੇਮੈਂਟ ਫੜਾ ਤੇ ਜਾਣ ਦੇ।
ਜੀ ਭਾਜੀ। ਜੀ ਬੜੀ ਵਾਰੀ ਭਾਜੀ, ਬੜੀ ਵਾਰੀ ਭਾਜੀ।
ਹੋਇਆ ਕਦੀ ਇਦਾਂ ਦਾ ਕੁਝ? ਸਾਂਝਾ ਕਰੋ ਕੁਝ।
ਅਸੀਂ ਨਹੀਂ ਭਾਜੀ ਕਲਾਕਾਰ ਨੂੰ ਮਿਲ ਸਕਦੇ।
ਅੱਛਾ।
ਨਾ ਭਾਜੀ, ਸਿਰਫ ਦੋ ਘੰਟੇ ਅਸੀਂ ਸਟੇਜ ਤੇ ਕੰਮ ਕਰ ਰਹੇ ਹਾਂ ਤੇ ਕਲਾਕਾਰ ਦੀ ਬਸ ਭਾਜੀ ਅੱਖ ਚੱਕ ਪਾ ਕੇ ਕੰਮ ਕਰ ਰਹੇ ਹਾਂ।
ਹੂੰ
ਔਰ ਤੋਂ ਬਾਅਦ ਭਾਜੀ ਕਲਾਕਾਰ ਨੇ ਸਾਨੂੰ ਨਹੀਂ ਪੁੱਛਣਾ। ਸਾਨੂੰ ਜੇ ਕਿਸੇ ਚੀਜ਼ ਦੀ ਜ਼ਰੂਰਤ ਪੈ ਗਈ ਆ, ਸਾਡੀ ਰਿਕੁਆਇਰਮੈਂਟ ਆ ਕੁਛ, ਕਲਾਕਾਰ ਨੂੰ ਮਿਲਣਾ ਜਾਂ ਅਸੀਂ ਕਿਸੇ ਆਪਣੇ ਫਰੈਂਡ ਸਰਕਲ 'ਚ ਫੋਟੋ ਕਰਾਉਣੀ ਆ, ਤੇ ਜਿਹੜੇ ਨਾਲ ਮੈਨੇਜਰ ਆ ਉਹਨਾਂ ਨੇ ਭਾਜੀ ਇੰਨੀ ਗੱਲ ਕਹਿ ਦੇਣੀ, ਸੋਰੀ ਭਾਜੀ ਬਿਜ਼ੀ ਹੈ।
ਤਾਂ ਪਰ ਤੁਹਾਡੇ ਬਿਨ ਤਾਂ ਫਿਰ ਕੁਛ ਵੀ ਨਹੀਂ। ਮੈਂ ਤਾਂ ਕਹਾਂਗਾ, ਬਿਲਕੁਲ ਕਹਿ ਸਕਦਾ ਕਿ ਤੁਹਾਡੇ ਬਿਨ ਹੀ ਮਿਹਨਤ ਕੀਤੀ ਆ, ਮਿਹਨਤ ਉਹਨਾਂ ਚਿਰ ਨਹੀਂ ਹੁੰਦੀ।
ਜੀ ਭਾਜੀ। ਜੀ ਭਾਜੀ।
ਇਹ ਇੱਕ ਫੁੱਲ ਆ ਹਨਾ, ਇੱਕ ਗੁਲਦਸਤਾ ਵਾ ਜਿਹਦੇ ਵਿੱਚ ਫੁੱਲ ਤਰ੍ਹਾਂ ਤਰ੍ਹਾਂ ਦੇ ਬਣ ਕੇ ਤਾਂ ਫਿਰ ਜਿਹੜਾ ਕੰਪਲੀਟ ਪੈਕੇਜ ਬਣਦਾ।
ਹਾਂਜੀ ਹਾਂਜੀ। ਹਾਂਜੀ। ਜੀ ਭਾਜੀ।
ਜੇ ਤੁਸੀਂ ਨਾ ਹੋਵੋ ਤਾਂ ਫਿਰ ਕਿੱਦਾਂ ਜਿਹੜਾ ਮਿਊਜ਼ਿਕ ਪੱਖੋਂ ਅੱਗੇ ਗਾੜੀ ਆ ਜਾਣਗੇ।
ਹਾਂਜੀ।
ਅੱਛਾ, ਹੁਣ ਕੰਨੂ ਭਾਜੀ, ਕੁਝ ਇੰਡਸਟਰੀ ਵਾਲੇ ਵੀਰ, ਸਾਡੇ ਮਜੀਸ਼ੀਅਨ ਭਰਾ ਜਾਂ ਉਸਤਾਦ ਲੋਕ ਜਿਹੜੇ ਸਿਖਾਉਂਦੇ ਪਏ ਆ, ਜਾਂ ਸਾਡੇ ਪੰਜਾਬੀ ਉਹ ਇੰਡਸਟਰੀ ਦੇ ਕਲਾਕਾਰ ਸਿੰਗਰ ਭਰਾ, ਜਾਂ ਸਾਡੇ ਵਿਊਅਰ ਭੈਣ ਭਰਾ ਜਿਹੜੇ ਵੀਡੀਓ ਦੇਖ ਰਹੇ ਆ, ਆਓ ਕੋਈ ਤੁਹਾਡੇ ਵੱਲੋਂ ਕੋਈ ਮੈਸੇਜ, ਕੋਈ ਸੁਨੇਹਾ ਉਹਨਾਂ ਨੂੰ ਕੀਤਾ ਜਾਵੇ।
ਜੀ ਭਾਜੀ। ਜੀ। ਜੀ ਭਾਜੀ। ਜੀ ਭਾਜੀ। ਹਾਂਜੀ। ਮੈਸੇਜ ਭਾਜੀ ਮੇਰਾ ਇਹੋ ਹੀ ਆ ਕਿ ਨਸ਼ਿਆਂ ਨੂੰ ਤਿਆਗੋ ਤੇ ਚੰਗੀ ਗਾਇਕੀ ਨੂੰ ਭਾਜੀ ਸਪੋਰਟ ਕਰੋ, ਤੇ ਜਿਹੜੇ ਵੀ ਮੇਰੇ ਵੀਰ ਮਜੀਸ਼ੀਅਨ ਭਰਾ ਵਾ, ਇੱਕ ਦੂਸਰੇ ਦੀ ਜ਼ਰੂਰ ਸਪੋਰਟ ਕਰਿਆ ਕਰੋ। ਠੀਕ ਆ, ਤੁਸੀਂ ਵਧੀਆ ਆਰਟਿਸਟਾਂ ਨਾਲ ਕੰਮ ਕਰਦੇ ਜੇ, ਬਟ ਤੁਸੀਂ ਨਾਲ ਨਾਲ ਆਪਣੇ ਜਿੰਨੇ ਭੈਣ ਭਰਾ ਵਾ ਮਜੀਸ਼ੀਅਨ, ਉਹਨਾਂ ਦਾ ਵੀ ਜ਼ਰੂਰ ਸਾਥ ਦਿਆ ਕਰੋ। ਕਦੀ ਇਹ ਨਾ ਕਿਹਾ ਕਰੋ ਕਿ ਉਹ ਮਾੜਾ ਵਜਾਉਂਦਾ ਵਾ ਤੇ ਉਹਨੂੰ ਅਸੀਂ ਕੱਢ ਦਈਏ ਜਾਂ ਕਢਾ ਦਈਏ। ਕੋਸ਼ਿਸ਼ ਇਹ ਕਰਿਆ ਕਰੋ ਕਿ ਉਹਨੂੰ ਵੀ ਨਾਲ ਲੈ ਕੇ ਚੱਲਿਆ ਕਰੋ, ਉਹਦਾ ਵੀ ਮਗਰ ਪਰਿਵਾਰ ਆ, ਉਹਦੀ ਵੀ ਕੋਸ਼ਿਸ਼ ਤੁਹਾਡੇ ਤੱਕ ਹੀ ਆ, ਤੁਹਾਡੀ ਆਰਟਿਸਟ ਤੱਕ ਆ, ਇਸ ਕਰਕੇ ਉਹਦੀ ਜ਼ਰੂਰ ਸਪੋਰਟ ਕਰਿਆ ਕਰੋ।
ਸੋ ਭਾਜੀ ਬਹੁਤ ਬਹੁਤ ਧੰਨਵਾਦ, ਤੁਸੀਂ ਕੀਮਤੀ ਸਮਾਂ ਕੱਢਿਆ।
ਜੀ ਭਾਜੀ।
ਅਸੀਂ ਕਹਿੰਦੇ ਆ ਪ੍ਰਮਾਤਮਾ ਆਉਣ ਵਾਲੇ ਦਿਨਾਂ 'ਚ ਇਦਾਂ ਹੀ ਕਰਨ, ਤੁਸੀਂ ਅਕੈਡਮੀ ਵੀ ਇੱਕ ਚਲਾ ਰਹੇ ਹੋ ਆਪਣਾ, ਉਹ ਵੀ ਇਦਾਂ ਹੀ ਚੱਲਦੀ ਰਹੇ ਆਪਣਾ, ਕਾਫੀ ਬੱਚਿਆਂ ਦੀ ਹੈਲਪ ਕਰ ਰਹੇ ਹੋ।
ਜੀ ਭਾਜੀ। ਜੀ ਭਾਜੀ।
ਅਕੈਡਮੀ ਬਾਰੇ ਮਾੜਾ ਜ਼ਿਕਰ ਕਰ ਦਿਓ, ਫਿਰ ਛੁੱਟੀ ਲਈਏ ਤੁਹਾਡੇ ਕੋਲ।
ਅਕੈਡਮੀ ਭਾਜੀ ਇੱਦਾਂ ਵਾ ਕਿ ਮੈਂ ਇੱਕ ਖੋਲ੍ਹੀ ਹੈ, ਚਲੋ ਆਪਣੇ ਰਿਆਜ਼ ਵਾਸਤੇ ਵੀ, ਤੇ ਇੱਕ ਭਾਜੀ ਮੈਨੂੰ ਇਹ ਵਾ ਕਿ ਜਿਹੜੇ ਅੱਜ ਦੇ ਭਾਜੀ ਮੁੰਡੇ ਜਨਰੇਸ਼ਨ ਆ, ਉਹ ਨਸ਼ਿਆਂ 'ਚ ਨਾ ਪੈਣ ਭਾਜੀ। ਮੇਰੀ ਕੋਸ਼ਿਸ਼ ਇਹ ਵਾ ਕਿ ਮੈਂ ਵੱਧ ਤੋਂ ਵੱਧ ਭਾਜੀ ਮਿਊਜ਼ਿਕ ਨਾਲ ਜੋੜਾਂ। ਇੱਕ ਭਾਜੀ ਮਿਊਜ਼ਿਕ ਐਸੀ ਚੀਜ਼ ਆ ਜਿਹੜਾ ਮਰੇ ਬੰਦੇ ਨੂੰ ਵੀ ਭਾਜੀ ਜਾਨ ਪਾ ਦਿੰਦਾ।
ਰੁਜ਼ਗਾਰ ਵੀ ਮਿਲੇਗਾ ਬੱਚਿਆਂ ਨੂੰ।
ਜੀ ਭਾਜੀ। ਇੱਕ ਭਾਜੀ ਇਹ ਵਧੀਆ ਸੁਸਾਇਟੀ 'ਚ ਜਾਣਗੇ, ਵਧੀਆ ਕੰਮ ਕਰਨਗੇ, ਵਧੀਆ ਆਰਟਿਸਟ ਨਾਲ ਜੁੜਨਗੇ, ਆਪਣੇ ਮਾਂ ਪਿਓ ਦਾ ਨਾਮ ਉੱਚਾ ਕਰਨਗੇ ਭਾਜੀ।
ਭਾਜੀ thank you ਬਹੁਤ ਬਹੁਤ ਕੀਮਤੀ ਸਮਾਂ ਦੇਣ ਲਈ, ਪਿਆਰ ਭਰੀ ਸਤਿ ਸ਼੍ਰੀ ਅਕਾਲ ਭਾਜੀ।
ਠੀਕ ਹੈ ਭਾਜੀ, ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ
ਸੋ ਦੋਸਤੋ, ਇਹ ਸੀ ਇੱਕ ਚੰਦ ਮਿੰਟਾਂ ਦੀ ਗੱਲਬਾਤ ਜਿਹੜੀ ਆ ਅੱਜ ਅਸੀਂ ਅਠਾਰਾਂ ਸਾਲ ਤੋਂ ਜਿਹੜੀ ਆ ਸੇਵਾ ਕਰ ਰਹੇ ਨੇ ਆਪਣਾ ਬੈਕਗ੍ਰਾਉਂਡ ਮਿਊਜ਼ਿਕ ਦੇ ਤੌਰ ਤੇ ਜਿਹੜੇ ਮਜੀਸ਼ੀਅਨ ਨੇ ਸਾਡੇ ਭਰਾ, ਕੀਪੈਡ ਵਜਾ ਰਹੇ ਨੇ, ਡਰਮ ਵੀ ਵਜਾ ਰਹੇ ਨੇ।
ਹਾਂਜੀ, ਪਾਣੀ ਪਿਆ ਤੇਰੇ ਤੇ ਮਸ਼ੀਨ ਫੜਾ। ਬਾਵਾ ਹੈ ਬਾਵਾ।
ਤੁਸੀਂ ਦੇਖਿਆ ਵੱਖ-ਵੱਖ ਸਿੰਗਰਾਂ ਦੇ ਨਾਲ, ਨਾਮਵਰ ਸਿੰਗਰਾਂ ਦੇ ਨਾਲ ਵੀ ਗਾਇਆ। ਤਾਂ ਕਿਤੇ ਨਾ ਕਿਤੇ ਅੱਜ ਦਿਲ ਦਾ ਦਰਦ ਜਿਹੜਾ ਸੀ ਉਹ ਸਾਂਝਾ ਕੀਤਾ ਵੀ ਕਿਤੇ ਨਾ ਕਿਤੇ ਦੁੱਖ ਲੱਗਦਾ ਆ ਉਦੋਂ ਜਦੋਂ ਜਿਹੜਾ ਵਾ ਪੰਜਾਬੀ ਇੰਡਸਟਰੀ ਦੇ ਵਿੱਚ ਜਿਹੜਾ ਵਾ ਉਹਨਾਂ ਨੂੰ ਬਣਦਾ ਮੁਕਾਮ ਨਹੀਂ ਮਿਲਦਾ। ਵੱਡੀ ਵੱਡੀ ਪੇਮੈਂਟਾਂ ਉਹਨਾਂ ਸਿੰਗਰਾਂ ਨੂੰ ਤਾਂ ਮਿਲ ਜਾਂਦੀਆਂ ਨੇ, ਪਰ ਇਹਨਾਂ ਵਿਚਾਰਿਆਂ ਨੂੰ ਕਹਿੰਦੇ ਹਜ਼ਾਰ ਖੰਡ ਦੇਣ ਲੱਗਿਆਂ ਵੀ ਜਿਹੜਾ ਨਾ ਸੌ ਸੌ ਨਖਰੇ ਕੀਤੇ ਜਾਂਦੇ ਨੇ ਜਾਂ ਸੌ ਸੌ ਗੱਲਾਂ ਜਿਹੜੀਆਂ ਉਹ ਸੁਣਾਈਆਂ ਜਾਂਦੀਆਂ ਨੇ। ਅਸੀਂ ਨਹੀਂ ਕਹਿੰਦੇ ਵੀ ਤੁਹਾਡਾ ਦਸ ਲੱਖ ਦਾ ਸ਼ੋਅ ਲੱਗਦਾ ਤੇ ਤੁਸੀਂ ਦਸ ਦੇ ਵਿੱਚੋਂ ਪੰਜ ਹੀ ਫੜਾ ਦਿਓ ਜਾਂ ਸੱਤ ਹੀ ਫੜਾ ਦਿਓ।
ਇੱਕ ਹਜ਼ਾਰ ਖੰਡ ਵੱਧ ਜਿਹੜਾ ਉਹ ਉਹ ਵੀ ਦੇ ਦਿਆ ਕਰੋ। ਜਦੋਂ ਖੁਸ਼ ਹੋ ਕੇ ਕੋਈ ਜੀ ਜਿਹੜਾ ਵਾ ਤੁਹਾਡੇ ਤੋਂ ਨੋਟ ਵਰਾਂਦਾ, ਉਹ ਵੀ ਤੁਹਾਡੇ ਕੋਲ ਹੀ ਆਉਂਦੇ ਨੇ, ਤਾਂ ਉਹ ਵੀ ਜਿਹੜੀ ਹੈਲਪ ਕਰਿਆ ਕਰੋ। ਮੈਂ ਇਹ ਗੱਲ ਨਹੀਂ ਕਹਿੰਦਾ ਵੀ ਸਾਰੀ ਕਰੋ, ਮਾੜਾ ਮੋਟਾ ਕਰ ਦਿਆ ਕਰੋ। ਇਹ ਸਾਡੀਆਂ ਬਾਹਾਂ ਨੇ, ਇਹ ਸਾਡੇ ਪਰ ਨੇ, ਅਸੀਂ ਮਿਲ ਜੁਲ ਕੇ ਜਿਹੜਾ ਉਹ ਕਰਨਾ। ਤਾਂ ਵੀਡੀਓ ਨੂੰ ਜਿਹੜੀ ਆ ਵੱਧ ਤੋਂ ਵੱਧ ਸ਼ੇਅਰ ਕਰੀਏ। ਸੋ ਇਦਾਂ ਦੀਆਂ ਹੋਰ ਖਬਰਾਂ ਦੇਖਣ ਲਈ ਤੁਸੀਂ ਸਾਡੇ ਚੈਨਲ ਨਾਲ ਜਿਹੜਾ ਜਰੂਰ ਜੁੜੇ ਰਹੋ। ਮੈਂ ਲੈਣਾ ਜੀ ਛੁੱਟੀ ਤੁਹਾਡੇ ਕੋਲੋਂ। ਮੈਂ ਤੁਹਾਡਾ ਦੋਸਤ ਤੇ ਹੋਸਟ ਮਿੱਤਰ LOVE GILL SHAH, ਮੇਰੇ ਨਾਲ ਨੇ CAMERAMAN SUKHWINDER SINGH, viral post India ਦੇ ਲਈ। ਸੋ ਮੈਨੂੰ ਦਿਓ ਇਜਾਜ਼ਤ, ਫਿਰ ਅਗਲੀ ਵਾਰ ਕਿਸੇ ਇਹੋ ਜਿਹੀ ਸ਼ਖਸੀਅਤ ਨਾਲ ਜਾਂ ਕਿਸੇ ਜਗ੍ਹਾ ਨਾਲ ਕਰਾਵਾਂਗੇ ਤੁਹਾਡੀ ਮੁਲਾਕਾਤ। ਪਿਆਰ ਭਰੀ ਸਤਿ ਸ਼੍ਰੀ ਅਕਾਲ।